ਅੱਜਪਵਾਂ ਨੀਗੜ ਨਗਰ ਕਾਉਂਸਲ ਦੇ ਪ੍ਰਧਾਨ ਦੀ ਤਾਜਪੋਸ਼ੀ ਕੀਤੀ ਗਈ ਇਸ ਤਾਜਪੋਸ਼ੀ ਦੇ ਵਿੱਚ ਮੁੱਖ ਮੰਤਰੀ ਭਵਾਂ ਤਮੰਨ ਦੀ ਮਾਤਾ ਹਰਪਾਲ ਕੌਰ ਉੱਚੇ ਚੇ ਤੌਰ ਤੇ ਪਹੁੰਚੇ ਇਸ ਮੌਕੇ ਹਲਕਾ ਵਿਧਾਇਕ ਐਡਵੋਕੇਟ ਨਰਿੰਦਰ ਕੌਰ ਬਰਾਜ ਵੀ ਮੌਜੂਦ ਸਨ ਸਕੂਨੀ ਸਾਹਿਬੀ ਦੇ ਪਾਠ ਦੇ ਭੋਗ ਉਪਰੰਤ ਨਗਰ ਕਾਉਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਆਉਜਲਾ ਨੇ ਗੁਰੂ ਸਾਹਿਬ ਜੀ ਦਾ ਅਸ਼ੀਰਵਾਦ ਲਿਆ ਤੇ ਮਾਤਾ ਰਪਾਲ ਕੌਰ ਤੇ ਵਿਧਾਇਕ ਅਡਵੋਕੇਟ ਬਰਾਜ ਦੀ ਹਾਜ਼ਰੀ ਚ ਪ੍ਰਧਾਨਗੀ ਦਾ ਚਾਰਜ ਸੰਭਾਲਿਆ ਇਸ ਮੌਕੇ ਹਲਕਾ ਵਿਧਾਇਕ ਬੀਬੀ ਬਰਾਜ ਨੇ ਕੀ ਕਿਹਾ ਜਿਹੜਾ ਸੁਣੋ رپورਟਰ ਰਾਜਕੁਰਮੀ ਪਵਾਨੀਗੜ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ ਸੋ ਬਾਤ ਵਿੱਚ ਵਿਸ਼ੇਸ਼ ਤੌਰ ਤੇ ਧੰਨਵਾਦ ਮਾਤਾ ਰਪਾਲ ਕੌਰ ਜੀ ਦਾ ਜੋ ਆਪਣੀ ਡਿਊਟੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਤੇ ਸਾਡਾ ਮਾਣ ਵਧਾਇਆ ਤੇ ਅਸੀਂ ਵੀ ਸਾਰੇ ਵਿਸ਼ਵਾਸ ਦਵਾਉਣਿਆਂ ਮੇਰੇ ਵੱਲੋਂ ਅਸੀਂ ਸ਼ਹਿਵਾਲ ਵੱਲੋਂ ਤੇ ਸਾਡੇ ਸਮੂਹ ਸਟਾਫ ਵੱਲੋਂ ਵਿਚਾਰਪੀ ਤਕਰੀਰ ਸ਼ਹਿਰ ਦੇ ਵਿਕਾਸ ਲਈ ਅਸੀਂ ਜੀ ਲਾਗੇ ਵੇਲ ਕਰਾਂਗੇ ਤੇ ਜੋ ਹੋਂ ਤੱਕ ਮੁਰਗੇ ਸੀ ਉਨੀ ਹੀ ਵੇਚੀ ਨਾਲ ਕੰਮ ਕਰਾਂਗੇ ਤਾਂ ਕੁਛ ਤਰ੍ਹਾਂ ਜੋ ਸ਼ਹਿਰ ਦਾ ਵਿਕਾਸ ਹੋ ਸਕੇ ਕਿ ਸਾਡਾ ਵੀ ਮਾਣ ਵਾਸ ਸਕੇ ਬਾਕੀ ਸਭ ਤੋਂ ਵੱਧ ਸ਼ੁਕਰਾਨਾ ਜੀ ਕਰਦੇ ਆਪਾਂ ਤਨਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਨ੍ਹਾਂ ਦੀ ਮਿਹਰ ਕਿਰਪਾ ਕਰਕੇ ਹੀ ਅੱਜ ਅਸੀਂ ਇੱਥੇ ਇਕੱਠੇ ਹੋਏ ਆਂ ਤੇ ਜੋ ਮੈਨੂੰ ਬਾਣ ਮਿਲੇ ਆਏ ਇਹ ਨਾਲ ਕਿਰਤ ਨੂੰ ਗੁਰਾਂ ਸਾਹਿਬ ਜੀ ਦੀ ਇਹ ਕਰਪਾ ਹੈ ਤੇ ਬਾਕੀ ساری ਸੰਗਤ ਨੂੰ ਵੇਦਤੀ ਹੈ ਜਿੰਨੀ ਵੀ ਸੰਗਤ ਆਈ ਆ ਸਾਰੇ ਸ਼ਹਿਰ ਦੇ ਵਸਨੀਕਾਂ ਨੂੰ ਜੀ ਆਇਆਂ ਤੇ ਸਾਰਿਆਂ ਦਾ ਧੰਨਵਾਦ ਤੇ ਨਾਲ ਹੀ ਹਮਤਾਰੀ ਜਿੱਦਾਂ ਜਿੰਦੇ ਦਾ ਹੋ ਗਿਆ ਸਪਾਈ ਦਾ ਹੋ ਗਿਆ ਇੰਟਰਲੋਕਿੰਗ ਹੋ ਗਈ کافی ਕੰਮ ਜਿਹੜੇ ਕਰਨੇ ਆਲੇ ਅਸੀਂ ਤਾਂ ਸੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਦਾਸ ਨਾਲ ਜਿਹਨਾਂ ਸ੍ਰੀ ਸੁਖੀ ਸਾਹਿਬ ਦੇ ਬਾਦ ਕਰਕੇ ਨਗਰ ਕੌਂਸਲ ਪੁਆਣੀ ਗੜ੍ਹ ਦੇ ਵਿੱਚ ਸਾਡੇ ਨਾਮ ਨੂੰ ਜੋ ਪ੍ਰਧਾਨ ਨੰਦਰਿੰਦਰ ਹਾਕੀ ਜੀ ਵੱਲੋਂ ਜਿਹੜਾ ਅੱਜ ਇਹ ਫਲਕੀ ਜਿਹੜੀ ਚੇਅਰ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਸੋ ਅੱਜ ਦੇ ਇਸ ਸਤਿਉ ਮੌਕੇ ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦਾ ਬਧਵਾਦ ਕਰਦੀ ਆਂ ਔਰ ਇਹ ਨਹੀਂ ਸਾਡੇ ਪ੍ਰਧਾਨ ਜੀ ਨੂੰ ਤੇ ਸਾਰੀ ਇਹਨਾਂ ਦੀ ਟੀਮ ਨੂੰ ਮੈਂ ਬਧਾਈ ਦੇਣੀ ਹੈ ਤੇ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਣ ਜੀ ਦੇ ਉਹਨਾਂ ਦੇ ਮਾਤਾ ਜੀ ਮਾਤਾ ਹਰਪਾਲ ਜੀ ਦੀ ਪੁੱਤ ਜੀ ਮੈਂ ਅੱਜ ਆਇਆ ਵੀ ਕਹਿਣੀ ਹੈ ਤੇ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ ਪਰ ਅੱਜ ਦੇ ਇਸ ਕਾਰਜ ਤੇ ਮੈਨੂੰ ਪੂਰਨ ਆਸਾ ਕਿ ਗੁਰੂ ਸਾਹਿਬ ਦੇ ਉਹਨਾਂ ਆਸਰੇ ਦੇ ਨਾਲ ਭਵਾਨੀਗੜ੍ਹ ਸ਼ਹਿਰ ਦੇ ਜਿਹੜੇ ਸਾਡੇ ਕੰਮ ਨੇ ਜਿਹੜੇ ਕੰਮ ਨੇ ਚਾਰੇ

ਬੇਈ ਦਾ ਮੌਕੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਪਾਨੀਗੜ ਦੇ ਜਿਹੜੇ ਮੇਨ ਪ੍ਰੋਜੈਕਟ ਨੇ ਕਿ ਲਾਇਬ੍ਰੇਰੀ ਦਾ ਜਿਹੜਾ ਉਹ ਆਲਰੇਡੀ ਜਿਹੜਾ ਥਾਣੇ ਦੇ ਨਾਲ ਜਿਹੜਾ ਪਾਰਕ ਦੇ ਕੋਲ ਸਾਡੀ ਜਿਹੜੀ ਲਾਇਬ੍ਰੇਰੀ ਆ ਜਿਹੜੀ ਉਹ ਬਣ ਰਹੀ ਹੈ ਡਾਕਟਰ ਪੀਮਰਾਓ ਮੈਡਿਕਰ ਜੀ ਦੇ ਨਾਮ ਤੇ ਲੱਗ ਰਹੀ ਜਿਹਦਾ ਕੰਮ ਜਿਹੜਾ ਚੱਲ ਰਿਹਾ ਤੇ ਜਿਹੜਾ ਪੂਰਪਤੀ ਜਿਹੜਾ ਖੁੰਡਾਂ ਦੇ ਨਾਲ ਜਿਹੜਾ ਪਾਰਕ ਆ ਉਹਦਾ ਜਿਹੜਾ ਟੈਂਡਰ ਆ ਜਿਹੜਾ ਉਹ ਲੱਗ ਚੁੱਕਿਆ ਤੇ ਬੜੀ ਜਲਦੀ ਸਾਡੇ ਸ਼ਹਿਰ ਦੇ ਵਿੱਚ ਬਹੁਤ ਸੋਹਣਾ ਪਾਰਕ ਆ ਜਿਹੜਾ ਪੂਰਪਤੀ ਦੇ ਵਿੱਚ ਬਣ ਰਿਹਾ ਉਹ ਤਿਆਰ ਹੋ ਜਾਣਾ ਉਹਦੇ ਨਾਲ ਹੀ ਮੈਂ ਪ੍ਰਧਾਨ ਜੀ ਨੂੰ ਵੀ ਵਧਾਈ ਦਿੰਨੀ ਹੈ ਕਿ ਉਹ ਕਿਨਾਂ ਦੀ ਚਹਿਲਾਪੱਤੀ ਹੈ ਤੇ ਚਹਿਲਾਪੱਤੀ ਦਾ ਜਿਹੜਾ ਸਾਡਾ ਛੱਪੜ ਆ ਜਿਹੜਾ ਬਣਿਆ ਹੋਇਆ ਘਾਟੀਆਂ ਦੇ ਨਾਲ ਉਹ ਵੀ ਸਾਡਾ ਪ੍ਰੋਜੈਕਟ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਪਿਛਲੇ ਦਿਨੀ ਮਨਜ਼ੂਰ ਕੀਤਾ ਤੇ ਬੜੀ ਜਲਦੀ ਉਹਦੀ ਵੀ ਟੈਂਡਰ ਜਿਹੜੀ ਪ੍ਰਕਿਰਿਆ ਜਿਹੜੀ ਅਸੀਂ ਸ਼ੁਰੂ ਕਰਤੀ ਹੈ ਚਹਿਲਾਪੱਤੀ ਦਾ ਜਿਹੜਾ ਛੱਪੜ ਤੇ ਉਹਦੇ ਨਾਲ ਜਿਹੜਾ ਪਾਰਕ ਬਣਾ ਕੇ ਬੜੀ ਸੋਹਣੀ ਦਿੱਖ ਦੇ ਨਾਲ ਉਹ ਵੀ ਜਿਹੜਾ ਤਿਆਰ ਹੋ ਜੂਗਾ ਸੋ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਮੈਂ ਧੰਵਾਦ ਕਰਦੀ ਆ ਔਰ ਇਹ ਸਾਰੇ ਕੰਮ ਨੇ ਜਿਹੜੇ ਅਸੀਂ ਬਾਕੀ ਜਿਹੜੇ ਰਹਿੰਦੇ ਉੱਭੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਡਰੇਨੇਜ ਦਾ ਡਰੇਨੇਜ ਦੀ ਸਮੱਸਿਆ ਬੜੀ ਹੈ ਸ਼ਹਿਰ ਦੇ ਵਿੱਚ ਆਪਾਂ ਜ਼ਿਆਦਾ ਦੇਖਦੇ ਆਂ ਪਾਜਾ ਡੁੱਬ ਜਾਂਦੇ ਨੇ ਮਹੱਲੇ ਡੁੱਬ ਜਾਂਦੇ ਨੇ ਨਾ ਨਾਲਾ ਨਾ ਨਾਲਾ ਮੈਨ ਨਾ ਉਹਦੇ ਬੜੇ ਉਹ ਆ ਜੇ ਸਪਾਈਨ ਹੋ ਰਹੀ ਦੇਖੋ ਇਹ ਇਕੱਲੇ ਭਾਨੀਗੜ੍ਹ ਦੀ ਨਹੀਂ ਇਕੱਲੇ ਸੰਗਰੂਰ ਹਲਕੇ ਦੀ ਹੀ ਨਹੀਂ ਹੈਗੀ ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਵਰਤਾਰਾ ਰਿਹਾ ਕਿ ਜਿਹੜੇ ਸਾਡੇ ਚਾਹੇ ਸਾਡੇ ਘਰਾਂ ਦੇ ਮੂਰੇ ਜਿਹੇ ਬਰਸਾਤੀ ਨਾਲੀਆਂ ਹੋਣਾਂ ਅਸੀਂ ਉਹਨਾਂ ਨੂੰ ਬੰਦ ਕਰਨ ਲਈ ਜਿਹੜੇ ਤਰਲੇ ਕਰਦੇ ਆ ਕਿ ਬੰਦ ਕਰਕੇ ਪਾਈਪਾਂ ਪਾ ਦਈਏ। ਔਰ ਜੇ ਇਸੇ ਤਰ੍ਹਾਂ ਜਿਹੜੇ ਸ਼ਹਿਰਾਂ ਦੇ ਬਰਸਾਤੀ ਨਾਲੇ ਨੇ ਉਹਨਾਂ ਨੂੰ ਜਿਹੜੀ ਕਵਰ ਕੀਤਾ ਹੋਇਆ ਅਕਰੋਸਮੈਂਟ ਹੋਈ ਵੀ ਆ ਪਿਛਲੇ ਸਮਿਆਂ ਦੇ ਦੌਰਾਨ 20 ਵੀ 50 50 ਹਜ਼ਾਰ ਤੋਂ ਲੋਕੀ ਜਿਹੜੇ ਉੱਤੇ ਬੈਠੇ ਆ। ਸੋ ਮੈਂ ਤਾਂ ਮੈਨੂੰ ਇਹ ਸਿਦਾ ਗੁੰਡਾ ਕੀ ਜਦੋਂ ਵੀ ਕੋਈ ਪਾਣੀ ਖੜਦਾ ਤਾਂ ਉਹਨੂੰ ਪਾਣੀ ਨੂੰ ਉਧਰ ਕੀ ਭਲਾਣਾ ਜਿਹੜੇ ਬਰਸਾਤੀ ਨਾਲੇ ਨੇ ਜਾਂ ਸੰਗਰੂਦ ਦੀ ਗੱਲ ਕਰਾਂ ਜਾਂ ਪਾਣੀ ਖੜ ਦੀ ਗੱਲ ਕਰਾਂ ਤਾਂ ਪਾਣੀ ਜਾਊਗਾ ਕਿੱਥੇ ਜਦੋਂ ਪਾਣੀ ਨੂੰ ਜਾਣ ਦਾ ਸੀ ਰਸਤਾ ਹੀ ਬੰਦ ਕਰਤਾ ਤਾਂ ਪਾਣੀ ਤਾਂ ਫਿਰ ਸਾਡੇ ਦੁਕਾਨਾਂ ਤੇ ਸਾਡੇ ਘਰਾਂ 'ਚ ਹੀ ਵੜੂਗਾ ਨਾ ਸੋ ਉਹਦੀ ਜਿਹੜੀ ਸਫਾਈ ਅਸੀਂ ਪਿਛਲੇ ਸਾਲ ਵੀ ਕਰਾਈ ਸੀ ਇਸ ਸਾਲ ਵੀ ਕਰਾਵਾਂਗੇ ਕਿਉਂਕਿ ਉਹਦੀ ਪ੍ਰੋਪਰ ਸਫਾਈ ਹੋ ਹੀ ਨਹੀਂ ਸਕਦੀ ਬਰਸਾਤੀ ਨਾਲੇ ਦੀ ਸਫਾਈ ਸਾਰੀ ਹੁੰਦੀ ਨਹੀਂ ਉਹ ਤਾਂ ਜਿੱਥੋਂ ਦਿਖਦਾ ਜਿੰਨਾ ਕਿ ਨੰਗਾ ਹੁੰਦਾ ਉਹਨਾਂ ਕੱਚੀ ਸਫਾਈ ਜਿਹੜੀ ਕਰਵਾ ਦਿੰਨੇ ਆ ਸੋ ਇਹ ਵੱਡੇ ਮਸਲੇ ਨੇ ਮੈਂ ਇਸ ਵਾਰ ਵਿਧਾਨ ਸਭਾ ਦੇ ਵਿੱਚ ਵੀ ਇਹ ਸਮੱਸਿਆ ਨੂੰ ਮੈਂ ਜ਼ਰੂਰ ਰੱਖੂੰਗੀ ਕਿ ਜਿਹੜੇ ਲੋਕਾਂ ਨੂੰ ਵੀ ਬੇਨਤੀ ਕਰਦੀਆਂ ਕਿ ਐਦਾਂ ਦੇ ਜਿਹੜੇ ਕੰਮ ਨੇ ਨਾ ਕਰਿਆ ਕਰੋ ਇਹ ਕੁਦਰਤ ਆ ਜਦੋਂ ਕੁਦਰਤ ਦੇ ਨਾਲ ਅਸੀਂ ਛੇੜਛਾੜ ਕਰਦੇ ਜੇ ਚੰਗੇ ਨਹੀਂ ਪੈ ਗਏ ਤਾਂ ਸਾਡਾ ਹਾਲ ਕੀ ਹੋਣਾ ਅਸੀਂ ਲੋਕਾਂ ਦੀ ਗੱਲ ਹੈ ਮੈਡਮ ਉਹ ਨਾਲੇ ਤੋਂ ਵੀ ਨਾਲੇ ਦੀ ਜਿਹੜੀ ਸਫਾਈ ਹੈ ਉਹ ਕਿਉਂਕਿ ਸਾਡੇ ਕੋਲ ਜਿਹੜਾ ਨਗਰ ਕੌਂਸਲ ਦੇ ਵਿੱਚ ਹਾਊਸ ਨਹੀਂ ਸੀਗਾ ਸੋ ਅੱਜ ਪ੍ਰਧਾਨ ਜੀ ਨੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦੀਆਂ ਕਿ ਜਿਹੜਾ ਅਗਲੀ ਜਿਹੜੀ ਏਜੰਡੇ ਦੀ ਜਿਹੜੀ ਜਿਹੜਾ ਵੀ ਏਜੰਡਾ ਹੋਊਗਾ ਉਦੇ ਵਿੱਚ ਜਿਹੜੇ ਪਾਨੀਗੜ ਦੇ ਬਰਸਾਤੀ ਨਾਲੇ ਨੇ ਜਿੰਨਾ ਵੱਧ ਤੋਂ ਵੱਧ ਅਸੀਂ ਉਹਨਾਂ ਦਾ ਕਰ ਸਕਦਾ ਜਿੰਨੀ ਉਹਨਾਂ ਦੀ ਸਫਾਈ ਕਰ ਸਕਦੇ ਆ ਅਸੀਂ ਉਹਦੀ ਸਫਾਈ ਕਰਕੇ ਅਸੀਂ ਪਾਨੀਗੜ ਦੇ ਵਿੱਚ ਸ਼ਹਿਰ ਦੀ ਸੁੰਦਰਤਾ ਦੇ ਲਈ ਅਸੀਂ ਕਹਿੰਦੇ ਨੇ 25 ਸਾਲ ਦੇ ਜਿੰਨੇ ਵੀ ਕੰਮ ਰੁਕੇ ਹੋਏ ਨੇ ਜੀ ਸਰਕਾਰ ਦੇ ਵੱਲੋਂ ਜੀ ਬੜੀਆਂ ਮਿਹਨਤ ਨੂੰ ਕਿਉਂਕਿ ਬੜੀਆਂ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਜਿਹੜੀ ਬੂਟ ਪਾਈ ਸੀ ਔਰ ਜਿੰਨੇ ਵੀ ਕੰਮ ਕਰਦੇ ਜਿਹੜੇ ਰੁਕੇ ਹੋਏ ਨੇ ਉਹ ਸਾਰੇ ਕੰਮ ਕਰ ਉਹ ਦੁੱਗਣੀ ਤਿੰਨ ਗਣੀ ਸਪੀਡ ਦੇ ਨਾਲ ਅਸੀਂ ਜਿਹੜਾ ਮੈਮ ਫੋਰੈਸਟ ਜਿਹੜਾ ਇਕੱਲੇ ਜਿਹੜਾ ਉਸ ਬਾਇਓ ਡਾਈਵਰਸਿਟੀ ਪਾਰਕ ਦੀ ਗੱਲ ਹੀ ਨਹੀਂ ਹੈਗੀ ਜਿਹੜਾ ਸਾਡਾ ਪਾਨ ਉਹਦੇ ਤੇ ਵੀ ਜਿਹੜਾ ਲਗਾਤਾਰ ਜਿਹੜੇ ਫੰਡ ਲੱਗਦੇ ਆ ਪਿਛਲੇ ਸਰਕਾਰਾਂ ਚ ਵੀ ਲੱਗੇ ਮੈਂ ਵੀ 2 ਲੱਖ ਰੁਪਏ ਜਿਹੜਾ ਦਿੱਤਾ ਹੋਇਆ ਪਰ ਅਜੇ ਲਾਉਣ ਦਾ ਕੋਈ ਫਾਇਦਾ ਨਹੀਂ ਆ ਰਿਹਾ। ਉਹਦਾ ਕਾਰਨ ਇਹ ਹੈ ਕਿ ਉੱਥੇ ਨਾ ਤਾਂ ਕੋਈ ਚੌਕੀਦਾਰ ਹੈ ਤੇ ਨਾ ਕੋਈ ਉੱਥੇ ਮਾਲੀ ਹੈ ਜਿਹੜਾ ਉਹਦੀ ਜਿਹੜੀ ਕੇਅਰ ਕਰ ਸਕੇ। ਸੋ ਉਹਨਾਂ ਕਰਕੇ ਮੈਂ ਫੇਰ ਗੱਲ ਕਰੂੰਗੀ ਕਿ ਹਾਊਸ ਕਿ ਡਿਪੈਂਡ ਕਰਦਾ ਸੀਗਾ ਅੱਜ ਹਾਊਸ ਜਿਹੜਾ ਬਣਿਆ ਔਰ ਹਾਊਸ ਦੇ ਵਿੱਚ ਜਿਹੜਾ ਇਹਦਾ ਜਿਹੜਾ ਮਤਾਂ ਪਾ ਕੇ ਮੈਂ ਬੇਨਤੀ ਕਰੂੰਗੀ ਕਿ ਹਾਊਸ ਨੂੰ ਸਫਾਈ ਕਰੂੰਗੀ ਕਿ ਸਟੇਡੀਅਮ ਦੇ ਲਈ ਤੇ ਪਾਰਕ ਦੇ ਲਈ ਜਿਹੜੇ ਮਾਲੀ ਰੱਖਣੇ ਆ ਜਾਂ ਜਿਹੜੇ ਚੌਕੀਦਾਰਾਂ ਦੀ ਲੋੜਤ ਰਹੀ ਹੈਗੀ ਆ ਉਹ ਕੋਨਾ ਬੰਦਿਆਂ ਦਾ ਵੀ ਜਿਹੜਾ ਅਸੀਂ ਪ੍ਰਬੰਧ ਕਰਕੇ ਤੇ ਉਹਨਾਂ ਨੂੰ ਆਮ ਨਾਲ ਦੇ ਵਿੱਚ ਬਿਠਾਇਆ ਗਿਆ। ਯਕੀਨ ਦੋ ਦਿਨ ਸਰਬਤਰੋੜਾ ਨੇ ਜੀ ਆਪਣੇ ਆਪ ਵੇਚਣ ਵਿੱਚ ਗੱਲ ਕਰੀ। ਜਿਹੜਾ ਨੈਸ਼ਨਲ ਹਾਈਵੇ 7 ਜਿਹੜਾ ਨਿਕਲਦਾ ਉਹਦੀ ਜਿਹੜੀ ਮੇਨ ਰੋਡ ਹੈ ਉਹਦਾ ਜਿਹੜਾ ਕੰਮ ਆ ਜਿਹੜਾ ਕੰਪਲੀਟ ਹੋ ਚੁੱਕਿਆ ਸੰਗਰੂਰ ਫਲਕੋਣੀਗੜ ਕ੍ਰਾਸ ਕਰਕੇ ਜਿਹੜਾ ਏਰੀਆ ਜਿਹੜਾ ਪੈਂਡਿੰਗ ਆ ਉਹਦਾ ਵੀ ਟੈਂਡਰ ਲੱਗਿਆ ਹੋਇਆ। ਤੇ ਉਹਦੇ ਨਾਲ ਹੀ ਜਿਹੜੀ ਇਹਾਂ ਦੀ ਮੈਂਟੇਨੈਂਸ ਆ ਜਿਹੜੇ ਚਾਹੇ ਬਰਸਾਤੀ ਨਾਲੇ ਜਿਹੜੇ ਚਾਹੇ ਗਰੇਲਾ ਨੇ ਜਾਂ ਜਿਹੜੀਆਂ ਸਰਵਿਸ ਰੋਡ ਨੇ ਉਹਨਾਂ ਦੇ ਜਿਹੜਾ ਕੰਮ ਆ ਜਿਹੜਾ ਉਹ ਟੈਂਡਰ ਦੀ ਪ੍ਰਕਿਰਿਆ ਜਿਹੜੀ ਉਹਨਾਂ ਦੀ ਚੱਲ ਰਹੀ ਹੈ ਉਹ ਕੰਪਲੀਟ ਮੂਰ ਦੇ ਨਾਲ ਹੀ ਜਿਹੜੇ ਉਹ ਚਾਹੇ ਉਹਨਾਂ ਦੀਆਂ ਜਿਹੜਾ ਰਿਪੇਅਰ ਕਰਨੇ ਨੇ ਬਰਸਾਤੀ ਨਾਲੇ ਜਾਂ ਗ੍ਰੇਲਾਂ ਨੇ ਜਾਂ ਲਾਈਟਾਂ ਨੇ ਜਿਹੜੀਆਂ ਉਹ ਖਾਲੀ ਉਹਦੇ ਵਿੱਚ ਆ ਗਏ ਨੇ ਤੇ ਬੜੀ ਜਲਦੀ ਉਹਨੂੰ ਕੰਮ ਨੂੰ ਜਿਹੜਾ ਅਸੀਂ ਨੇ ਪ੍ਰੈਸ਼ ਕਰਾਉਣਾ ਹੈ ਹਾਂ